ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਨੇ ਚੰਗੀਆਂ ਟੌਪ ਕਲਾਸ ਚੰਗੀਆਂ ਵੱਛੀਆਂ ਨੇ। ਆਓ ਇਹਨਾਂ ਬਾਰੇ ਲਈਏ ਵੀਰ ਹੋਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ?
ਠੀਕ ਠਾਕ ਬਾਬਾ ਜੀ, ਤੁਸੀਂ ਸੁਣਾਓ?
ਠੀਕ ਠਾਕ ਚਾਹੀਦਾ, ਵਧੀਆ ਚਾਹੀਦਾ ਜੀ।
ਬਿਲਕੁਲ ਜੀ। ਹਾਂਜੀ ਭਾਈ, ਨਾਂ ਦੱਸ ਦਿਓ ਆਪਣਾ।
ਨਾਂ ਸੁਰਿੰਦਰ ਸਿੰਘ ਜੀ।
ਹਾਂਜੀ।
ਪਿੰਡ ਠੱਠਾ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ।
ਨਜ਼ਦੀਕ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਭੱਲਵਾਲੀ ਨੇੜੇ।
ਠੀਕ ਹੈ ਜੀ।
ਠੱਠਾ ਪਿੰਡ ਹੈ ਜੀ।
ਬਿਲਕੁਲ ਜੀ। ਤੇ ਚੰਗਾ ਰਿਜ਼ਲਟ ਭਾਈ ਆਇਆ ਪਿਛਲੀ ਵੀਡੀਓ ਦਾ ਆਪਣੇ?
ਬਹੁਤ ਵਧੀਆ ਰਿਜ਼ਲਟ ਆਇਆ ਜੀ।
ਅੱਛਾ ਜੀ।
ਐਡਾ ਵਧੀਆ ਰਿਜ਼ਲਟ ਜੀ, 15-20 ਮਿੰਟਾਂ 'ਚ ਵਹਿੜਾਂ ਵੰਡੀਆਂ ਗਈਆਂ ਜੀ।
ਠੀਕ ਹੈ ਜੀ। ਬਿਲਕੁਲ ਜੀ।
ਸੌਦੇ ਚੰਗੇ ਸੀ ਤੇ ਰੇਟ ਸੌਖੇ ਸੀ।
ਰੇਟ ਚੰਗੀ।
ਬਿਲਕੁਲ ਜੀ। ਨਾਲੇ ਲੰਮੇ ਟਾਈਮ ਤੋਂ ਭਾਜੀ ਹੁਣੀ ਕੰਮ ਕਰਦੇ ਆ, ਚੰਗਾ ਸਾਫ ਸੁਥਰਾ ਪਸ਼ੂ ਲੈ ਕੇ ਆਉਂਦੇ ਆ, ਹਨਾ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇੱਕੋ ਗੱਲ ਹੈ, ਨਸਲ ਲਿਆਉਣੀ ਲੱਭ ਕੇ, ਨਸਲ ਜਾਤ ਲਿਆਉਣੀ।
ਬਿਲਕੁਲ ਜੀ।
ਲੈਣੀਆਂ ਵੀ ਪਹਿਲਾਂ ਦੋਂਦੀਆਂ, ਚੌਗੀਆਂ, ਛਿੱਗੀਆਂ, ਹਰ ਦੇ ਤੱਕ ਲੈਣਾ ਚੰਗਾ, ਪੱਕਾ ਨਹੀਂ ਲੈਣਾ ਇਹਨਾਂ ਨੇ।
ਹਾਂਜੀ ਹਾਂਜੀ। ਫਾਰਮਾਂ 'ਚ ਜਾਂਦੀਆਂ 2-4 ਸੂਏ,
ਬਿਲਕੁਲ ਜੀ।
ਹਾਂ ਹਾਂ ਹਾਂ।
10 ਸੂਏ ਦੇਣ, ਅਗਲਾ ਯਾਦ ਕਰੇ ਜੀ।
ਠੀਕ ਹੈ ਜੀ। ਸਾਫ ਸੁਥਰਾ ਤੁਹਾਡਾ ਪਸ਼ੂ ਹੁੰਦਾ ਆ, ਚੰਗੀ ਬਰੀਡ ਦਾ, ਦੋਂਦੀ ਚੋਗੀ ਵੱਛੀ ਲੈ ਕੇ ਆਉਂਦੇ।
ਹਾਂਜੀ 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 ਹਾਂਜੀ। ਦੋਂਦੀ ਚੌਗੀ ਜੀ, ਹਾਂਜੀ।
ਠੀਕ ਹੈ। ਪਿਛਲੀ ਵੀਡੀਓ 'ਚ ਵੀ ਭਾਜੀ ਨਾਲ ਵੱਛੀ ਲਈ ਤੇ ਉਹਨਾਂ ਮੈਨੂੰ ਦੱਸਿਆ ਸੀ, ਇੱਥੇ ਖੁਦ ਆਏ ਜਾਂਦੇ, ਆਪਾਂ ਦੋ ਟਾਈਮ ਚਵਾਈ ਕੀਤੀ ਹੈ ਤਾਂ ਮਜ਼ਾ ਆ ਗਿਆ ਆਂਦੇ ਵੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਿਲਕੁਲ, ਤੁਹਾਡਾ ਕੰਮ ਵੀ ਭਾਈ ਸਾਫ ਸੁਥਰਾ ਹੁੰਦਾ ਹੈ ਨਾ ਜੀ?
ਚਲੋ ਗੁਰੂ ਰਾਮਦਾਸ ਜੀ ਬਾਬਾ।
ਦੇਖੋ ਜੀ, ਜੇ ਸਾਫ ਸੁਥਰਾ ਕਰਨਗੇ ਗਾਹਕ ਫੇਰ ਹੀ ਟਿਕਦਾ ਵਾ।
ਹਾਂਜੀ, ਵਾਹਿਗੁਰੂ। ਬਿਲਕੁਲ ਜੀ, ਬਿਲਕੁਲ ਜੀ।
ਹਾਂ।
ਤੇ ਦੱਸੀਏ ਭਾਜੀ, ਆ ਵੈੜ ਵੱਛੀ ਬਾਰੇ ਖੋਲੋ ਇਹਨੂੰ।
ਖੋਲਿਓ।
ਸੂਈ ਹੋਈ ਆ ਇਹ?
ਹਾਂਜੀ, ਸੂਈ ਜੀ, 8 ਦਿਨ ਦੀ ਸੂਈ।
8 ਦਿਨ ਦੀ ਜੀ।
ਹਾਂਜੀ ਹਾਂਜੀ।
ਚਾਰ ਦੰਦ ਵੱਛੀ ਆ ਗਈ ਆ। ਵੇਖੋ ਜੀ, ਲੰਮੀ ਬੇਲ ਦੀ ਆ, ਚੰਗੀ ਵੈੜ ਆ। ਥਣ ਥੁਣ ਬਹੁਤ ਸਪੈਸ਼ਲ ਲੱਗਿਆ। ਤੋਰ ਦੋ ਲੰਮੀ ਵੀਰ ਜੀ। ਵੇਖੋ ਵੀਰ ਜੀ, ਚੰਗੀ ਲੇਵੇ ਦੀ ਆ, ਲੰਮੀ ਬੇਲ, ਫੁੱਲ ਰਾਜੀ।
ਦੋ ਚਾਰ ਸੂਏ ਚੋਣ ਵਾਲੀ,
ਬਿਲਕੁਲ ਚੰਗੀ ਵੱਛੀ ਆ ਜੀ, ਟੌਪ ਕਲਾਸ।
ਸਾਰੇ ਫੈਸ਼ਨ ਵਧੀਆ ਚੀਜ਼ ਕੀਤੀ।
ਬਿਲਕੁਲ ਜੀ। ਮੋੜ ਲਓ ਵੀਰ ਜੀ, ਮੋੜ ਲਓ।
ਹਾਂਜੀ, ਹੁੰਦੀ ਬੜੀ ਜੇ ਇਸ ਤਰ੍ਹਾਂ ਆਖਰੇ ਇਸ ਤਰ੍ਹਾਂ ਭਾਵੇਂ ਤੁਹਾਨੂੰ ਬਹਿ ਕੇ ਵਿਖਾ ਦਿੰਦੇ ਤੁਹਾਨੂੰ।
ਵੇਖੋ ਵੀਰ ਜੀ, ਫੇਸ ਕੁਆਲਿਟੀ ਬਹੁਤ ਸ਼ਾਨਦਾਰ ਆ, ਚੰਗੀ ਵੱਛੀ ਆ ਜੀ।
ਹਾਂਜੀ ਹਾਂਜੀ।
ਬਹਿ ਜਾਓ ਭਾਈ, ਵਿਖਾਓ ਜੀ।
ਬਹਿ ਕੇ ਵੇਖ ਲਓ ਭਾਵੇਂ, ਨਹੀਂ ਤੇ
ਆਹ ਵੇਖੋ ਜੀ,
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਹੁਤ ਸ਼ਾਨਦਾਰ ਹੈ।
ਗਾਈਆਂ ਇਸ ਤਰ੍ਹਾਂ ਬਹਿਣ ਨਹੀਂ ਦਿੰਦੀਆਂ ਬਾਜ਼ਾਰ ਦੇ ਵਿੱਚ। ਹਾਂਜੀ, ਇਹ ਮੇਲਿਆਂ 'ਚ ਖੇਡਣ ਵਾਲੀ ਚੀਜ਼ ਹੈ ਇਹ।
ਹਾਂਜੀ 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 ਹਾਂਜੀ।
ਬਿਲਕੁਲ।
ਹਾਂਜੀ ਹਾਂਜੀ।
ਤੋਰੋ ਵੀਰ ਜੀ,
ਵੀਰ ਜੀ, ਬੱਚਾ ਲਾ ਕੇ ਵਿਖਾ ਦਈਏ ਕਿ ਜਾਂ ਕਿਸ ਤਰ੍ਹਾਂ ਕਰਨਾ ਜੀ?
ਬੱਚਾ ਲਾ ਕੇ ਵਿਖਾਈ ਦਿਓ।
ਹਾਂਜੀ, ਵਿਖਾ ਲਓ। ਕਈ ਵੀਰ ਨਾ ਦੂਰੋਂ ਆਉਂਦੇ ਆ ਤੇ ਨਹੀਂ ਆ ਸਕਦੇ ਲਾਗੇ, ਤੇ ਵੇਖੇ ਹੋਏ ਤੇ ਫਿਰ ਬੰਦਾ ਯਕੀਨ ਕਰ ਜਾਂਦਾ ਵਾ।
ਆ ਬੱਚਾ ਆ ਗਿਆ ਜੀ। ਬਿਲਕੁਲ ਜੀ, ਬਿਲਕੁਲ ਜੀ।
ਬੱਚਾ ਬੱਚਾ ਜੀ, ਬੱਚਾ ਆ ਗਿਆ ਜੀ।
ਵੱਛਾ ਆ ਗਿਆ ਜੀ ਇਹਦਾ। ਬਿਲਕੁਲ ਠੀਕ ਹੈ ਜੀ।
ਜੇ ਵੱਛੀ ਹੁੰਦੀ ਤੇ ਵੱਛੀ ਦਾ ਕੀ ਮੁੱਲ ਪੈਣਾ ਸੀ?
ਹਾਂਜੀ ਹਾਂਜੀ ਹਾਂਜੀ, ਉਹ ਕੁਦਰਤੀ ਚਲੋ ਜੋ ਹਨਾ।
ਚਲੋ ਤੇ ਕੁਦਰਤ ਦਾ ਰੱਬ ਦੇ ਇਖਤਿਆਰ ਹੈ।
ਠੀਕ ਹੈ ਜੀ।
ਫੜੋ ਜੀ।
ਆ ਵੇਖੋ ਜੀ।
ਵਿਖਾ ਦਿਓ ਵੀਰ ਜੀ, ਧਾਰਾਂ ਮਾਰ ਦਿਓ।
ਠੀਕ ਹੈ।
ਬਿਲਕੁਲ ਜੀ, ਬਹੁਤ ਸ਼ਾਨਦਾਰ ਚਵਾ ਲੱਗਿਆ।
ਕੋਈ ਰੱਸੀ ਨਹੀਂ ਪਾਉਣੀ, ਕੋਈ ਗੱਲ ਨਹੀਂ ਬਾਤ ਨਹੀਂ।
ਬਿਲਕੁਲ, ਚਵਾ ਵੇਖੋ ਬਾਬਾ ਜੀ, ਕਿੱਡਾ ਸ਼ਾਨਦਾਰ ਚਵਾ ਲੱਗਿਆ ਹਨਾ ਜੀ।
ਹਾਂ, ਕੋਈ ਇਹਨਾਂ ਵੀ ਜੀ ਕਿਹੜਾ ਸੌਦਾ ਲੈਣਾ ਲੈਣਾ ਜੱਗ ਤੋਂ ਨਿਆਰਾ ਹੀ ਵੱਖਰਾ ਹੀ ਆ।
ਬਿਲਕੁਲ ਬਿਲਕੁਲ ਜੀ।
ਆਹੋ ਆਹੋ।
ਲੰਮੇ ਟਾਈਮ ਤੋਂ ਭਾਜੀ ਨੇ ਕੰਮ ਕਰਦੇ ਆਏ ਨਾ, ਤੇ ਚੰਗਾ ਸੁਥਰਾ ਸਾਫ ਡੰਗਰ ਦੋਂਦੀ ਚੋਗੀ ਵੱਛੀ ਲੈ ਕੇ ਆਉਂਦੇ ਆ।
ਆਹੋ। ਹਾਂਜੀ ਹਾਂਜੀ।
ਬਿਲਕੁਲ। ਹਾਂਜੀ ਭਾਜੀ, ਕੀ ਮੁੱਲ ਆ ਇਹਦਾ?
ਇਹਦਾ ਮੁੱਲ ਭਾਵੇਂ 70 ਕਰਾ ਲਓ ਤੇ ਭਾਵੇਂ 65 ਕਰਾ ਲਓ, ਇਹ 60,000 ਦੀ ਦਿਆਂਗੇ ਜੀ।
ਹਾਂਜੀ ਹਾਂਜੀ।
ਦਾਂਗੇ
60,000 ਦੀ ਭਾਵੇਂ
ਹਾਂਜੀ,
60,000 ਤੋਂ 1000 ਛੋਟ ਕਰ ਦਾਂਗੇ।
ਯਾਰ ਛੋਟ
ਹਾਂਜੀ, ਤੁਸੀਂ ਮਾਨਤਾਨ ਕਰਾਉਣਾ ਕਰਾ ਲਓ ਆਪਣਾ,
ਪੂਰੇ 58 ਦੀ ਦੇ ਦਿਓ। ਚਲੋ ਹਜ਼ਾਰ ਹਜ਼ਾਰ ਹੀ ਕਰ ਦਿਓ, ਜਾਇਜ਼ ਮੁੱਲ ਕੀਤਾ ਭਾਜੀ ਨਾ ਤਾਂ ਹੀ ਕੀਤਾ।
ਦੇ ਦਾਂਗੇ ਵੀਰ ਜੀ, ਦੇ ਦਾਂ। ਉਹਨਾਂ ਸੌਦਾ ਹੀ ਆਪ ਹੀ ਜਾਇਜ਼ ਕਰ ਦਿੰਦੇ ਤਾਂ ਅਸੀਂ ਵੀ ਉਸੇ ਹਿਸਾਬ ਨਾਲ ਫਿਰ।
ਹਾਂਜੀ ਹਾਂਜੀ, ਬਿਲਕੁਲ ਜੀ। ਨਹੀਂ, ਜਾਇਜ਼ ਹੈ ਜੀ, 58,000 ਦੀ ਦੇ ਦਾਂਗੇ ਹਨਾ ਜੀ।
ਹਾਂਜੀ ਹਾਂਜੀ। ਹਾਂ, ਦੇ ਦਾਂਗੇ, ਕੋਈ ਗੱਲ ਨਹੀਂ।
ਬਿਲਕੁਲ ਜੀ, ਵੇਖੋ ਵੱਡੀ ਵੱਛੀ ਆ, ਫੁੱਲ ਕੱਦ ਕਾਠ ਆ, ਵਜਨ ਚੰਗਾ ਤੇ ਠੰਡੀ ਸੀਲ।
ਬਿਲਕੁਲ।
ਬਿਲਕੁਲ ਜੀ, ਆ ਵੇਖੋ ਭਾਜੀ,
ਇਹ ਪਹਿਲੇ ਫੋਨ ਦੇ ਉੱਤੇ ਸੌਦਾ ਵਿਕਣ ਵਾਲਾ ਜੇ।
ਵਿਕਣ ਵਾਲਾ ਜੋ ਜੀ।
ਹਾਂਜੀ, ਆਹੋ, ਮੌਕਾ ਨਾ ਗਵਾਇਓ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਭਾਈ ਪਸ਼ੂ ਵੀ ਜਾਇਜ਼ ਰੇਟ ਨਾਲ ਲੈ ਕੇ ਆਉਂਦੇ ਆ ਹਨਾ, ਤਾਂ ਹੀ ਜਲਦੀ ਵਿਕਦਾ।
ਮੈਂ ਨਾ ਵੀ ਜੀ ਕੋਈ ਗੱਲ ਨਹੀਂ ਕਹਿਣ ਵਾਲੀ ਜੇ।
ਕਹਿਣ ਵਾਲੇ 58,000 ਦੀ ਵੱਛੀ, ਠੀਕ ਹੈ ਜੀ, ਤਾਜੀ ਸੂਈ।
ਇੰਨੀ ਤੇ ਹੁਣ ਬਾਹਰੋਂ ਫਿਰਦੀ ਰਹੀ, ਸਾਨੂੰ ਵੀ ਨਹੀਂ ਪਤਾ ਵੀ ਨਹੀਂ ਮਿਲਣੀ।
ਬਿਲਕੁਲ ਬਾਬਾ ਜੀ, ਠੀਕ ਹੈ ਜੀ, ਜਾਇਜ਼ ਮੁੱਲ ਆ ਜੀ।
ਜਾਇਜ਼ ਮੁੱਲ ਆ।
ਆਏ ਦੂਜੇ ਨੰਬਰ ਤੇ ਜੀ, ਇਹ ਗੱਭਣ ਵੱਛੀ ਆ ਗਈ।
ਇਹ ਜੀ ਗੱਭਣ ਹੈ ਜੀ। ਹਾਂਜੀ ਹਾਂਜੀ,
ਗੱਭਣ ਹੈ ਜੀ।
ਠੀਕ, ਖੋਲਿਓ।
ਇਹ ਵੀ ਠੰਡੀ ਠੰਡੀ ਇਹ ਵਿਖਾ ਦਿਓ ਹੱਥ ਲਾ ਕੇ।
ਠੀਕ ਹੈ ਜੀ, ਖੋਲ ਦਿਓ।
ਗੱਭਣ ਹੈ ਜੀ, ਦੇਖੋ।
ਆਹ ਠੰਡੀ ਠੰਡੀ ਤੇਰੀ, ਬੜਾ
ਬਿਲਕੁਲ
ਚੀਜ਼ਾਂ ਠੰਡੀਆਂ ਨੇ ਜੇ।
ਚੰਗਾ ਥਣ ਲੱਗਾ ਜੀ।
ਹਾਂਜੀ।
ਇਹ ਵੀ ਚਾਰ ਦੰਦ ਹੈ ਜੀ।
ਹਾਂਜੀ ਹਾਂਜੀ।
ਚਾਰ ਦੰਦ ਇਹ ਵੀ।
ਚਾਰ ਦੰਦ, ਚਾਰ।
ਵੇਖੋ ਵੀਰ ਜੀ, ਕਿੱਡੀ ਸ਼ਾਨਦਾਰ ਵੈੜ ਆ ਇਹ ਵੀ, ਚਮਕ ਫੁੱਲ ਆ, ਲੰਮੀ ਬੇਲ ਆ, ਵੱਡੀ ਵੱਛੀ ਹੈ ਜੀ।
ਵੱਡੀ ਵੈੜ,
ਠੀਕ ਹੈ ਜੀ, ਪਹਿਲਾ ਸੂਆ,
ਇਹਨਾਂ ਨੂੰ ਆਂਦੇ ਜੀ ਅਸਲੀ ਨਾਗ।
ਅਸਲੀ ਨਗ ਜੀ, ਤੋਹਫੇ ਲੈ ਕੇ ਆਉਂਦੇ ਆ ਹਨਾ ਜੀ।
ਹਾਂ ਹਾਂ,
ਠੰਡੇ।
ਬਿਲਕੁਲ।
ਵਾਹ,
ਘੁਮਾ ਲਓ, ਘੁਮਾ ਲਓ ਭਾਜੀ,
ਵੇਖੋ ਜੀ,
ਇੱਧਰ
ਇਹ ਮੋੜ ਘੁਮਾ ਲਓ, ਘੁਮਾ ਲਓ।
ਲੈ ਆ ਵੇਖੋ ਜੀ, ਠੰਡੀ ਤੇਰੀ ਇੱਦਾਂ ਬਹਿ ਗਈ।
ਬਿਲਕੁਲ ਬਿਲਕੁਲ ਜੀ,
ਆ ਵੇਖੋ, ਆ
ਉਹ
ਠੰਡੀ ਸੀਲ ਆ ਜੀ।
ਆ ਵੇਖੋ,
ਤਾਂ ਕੈਮਰੇ ਤੋਂ ਮਾੜੀ ਜੀ
ਬਿਲਕੁਲ,
ਆ
ਕਰਦੀ ਆ, ਹੋਰ ਗੱਲ ਕੋਈ
ਹਾਂਜੀ,
ਵੇਖੋ, ਆ
ਨਹੀਂ।
ਬਿਲਕੁਲ ਜੀ, ਬਿਲਕੁਲ।
ਵੇਖੋ ਜੀ, ਠੰਡੀ, ਸੋਹਣਾ ਥਣ ਲੱਗਾ, ਮੁੱਠੀ ਥਣ ਲੱਗਾ ਜੀ, ਵਧੀਆ ਥਣ।
ਨਹੀਂ, ਚੰਗੀ ਨਹੀਂ ਤੇ ਗੱਭਣਾਂ ਵੱਛੀਆਂ ਇਸ ਤਰ੍ਹਾਂ ਵੀ ਜੀ ਬਹਿਣ ਦਿੰਦੀਆਂ ਵਾ।
ਵੇਖੋ ਢਿੱਲਾ ਕਿੱਦਾਂ।
ਹਾਂ,
ਠੀਕ ਹੈ ਜੀ, ਚੰਗੀ ਵੱਛੀ ਹੈ ਜੀ, ਠੰਡੀ ਸੀਲ ਆ।
8 ਦਿਨ ਨਹੀਂ ਸੂੰਦੀ ਹਲੇ, ਏਦਾਂ ਹੀ ਤੂਫਾਨ ਬੰਨ ਦੂਗੀ।
ਅੱਛਾ, 8 ਦਿਨ ਬਾਕੀ ਆ।
ਹਾਂਜੀ ਹਾਂਜੀ, 8 ਦਿਨ ਬਾਅਦ।
ਠੀਕ ਹੈ ਜੀ।
8 ਲੈ ਜੇ, 10 ਲੈ ਜੇ, ਕਰਮਾਂ ਵਾਲੀ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ, 8 ਦਿਨ ਲੈ ਜਾਓ, 10 ਲੈ ਜਾਓ, ਹੈ ਨਾ ਜੀ।
ਹਾਂ ਹਾਂਜੀ। ਹੁਣ ਹੀ ਥਣ ਕਿੰਨਾ ਤੇ ਕਦੋਂ ਸੂਪੀ ਪਸਮੇ ਕੋ ਹੋਰ ਲੰਮਾ ਥਣ ਵਿੱਚ ਹੀ ਬਣਾਇਆ ਇਹਨੇ।
ਹਾਂਜੀ ਹਾਂਜੀ, ਬਿਲਕੁਲ। ਆ ਵੇਖੋ ਵੀਰ ਜੀ, ਥਣ ਥੁਣ ਵੀ ਵਧੀਆ ਲੱਗਿਆ, ਚੰਗਾ ਥਣ ਲੱਗਿਆ ਜੀ, ਚਵਾਈ ਵਾਲਾ।
ਹਾਂ ਹਾਂ,
ਆ ਵੇਖੋ ਜੀ, ਬਿਲਕੁਲ ਜੀ,
ਚੰਗੀਆਂ ਚਮਕਦਾਰ ਵੱਛੀਆਂ, ਸੋਹਣੀਆਂ ਸੁਨੱਖੀਆਂ ਵਾ।
ਚਮਕਦਾਰ ਹੈ ਜੀ।
ਇਹ ਜੋੜਾ ਹੀ ਘਰ ਰੱਖਿਆ ਹੋਵੇ ਤੇ ਵੀਰ ਕਿਤੇ ਜਾਣ ਦੀ ਲੋੜ ਹੀ ਨਹੀਂ ਕਿਤੇ ਤੇ।
ਬਿਲਕੁਲ ਜੀ, ਬਿਲਕੁਲ ਜੀ, ਠੰਡੀ ਸੀਲ ਵੱਛੀ ਆ ਹਨਾ ਜੀ, ਬਰੀਡ
ਹਾਂਜੀ
ਬਹੁਤ ਠੰਡੀ ਜੀ, ਬਹੁਤ ਠੰਡੀ
ਦੀ ਆ।
ਹਾਂਜੀ।
ਜੀ।
ਬਿਲਕੁਲ ਜੀ। ਹਾਂਜੀ ਭਾਜੀ, ਮੁੱਲ ਕੀ ਹੈ ਇਹਦਾ?
ਦੱਸੋ ਜਾਇਜ਼ ਜਾਇਜ਼।
ਮੁੱਲ ਇਹਦਾ 65,000 ਹੈ ਜੀ।
65,000 ਬਾਬਾ ਜੀ?
ਹਾਂਜੀ।
ਵੀਰ ਜੀ, ਨਾ 65 ਨਾ 60 ਆ। ਇਹ ਵੀ ਦੋ ਘੱਟ ਦੇ ਦਈਏ।
ਹਾਂਜੀ।
ਨਹੀਂ ਜੀ, ਹਾਂ।
58 ਦੀ?
ਹਾਂਜੀ, 55,000 ਦੀ ਦੇ ਦਾਂਗੇ, ਹਾਂ ਨਾ ਹੀ।
55,000 ਦੀ ਠੀਕ ਹੈ ਭਾਜੀ।
ਦੇ ਦਾਂਗੇ, ਕੋਈ ਗੱਲ ਨਹੀਂ ਗੀ।
ਠੀਕ ਹੈ, ਜੋ ਬਾਬਾ ਜੀ
ਠੀਕ ਹੈ ਜੀ,
ਠੀਕ ਹੈ, ਕੋਈ ਗੱਲ ਨਹੀਂ, ਦੇ ਦੇਣੀ ਆ, ਕੋਈ ਨਹੀਂ,
ਆਹ ਕਰਨੀ ਆ, ਬਾਬੇ ਦਾ ਮਾਣ ਕਰਦੇ ਜੀ।
ਬਿਲਕੁਲ ਬਿਲਕੁਲ, ਜਾਇਜ਼ ਮੁੱਲ
ਕੋਈ ਗੱਲ ਨਹੀਂ ਗੀ।
ਵਧੀਆ ਬੰਦਾ ਬਾਬਾ ਜੀ,
ਆ ਜੀ, ਜਾਇਜ਼ ਮੁੱਲ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਤਾਂ ਗੱਲ ਕੀ ਆ,
ਚੰਗਾ ਬੰਦਾ ਬਾਬਾ।
ਹਾਂਜੀ,
ਸੌਦੇ ਦੇਣੇ ਆ ਵੀ ਪਹਿਲਾ ਵੀਰ ਆਵੇ, ਕੋਈ ਲੈ ਜੇ, ਯਾਦ ਕਰੇ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ
ਹਾਂਜੀ ਹਾਂਜੀ। ਆਹ ਵੇਖੋ, ਆਹ
55,000 ਦੀ ਦੇ ਦੇਣੀ ਹੈ ਨਾ ਜੀ।
ਹਾਂਜੀ ਹਾਂਜੀ
ਵੇਖੋ ਜੀ, ਥਣ ਵੇਖੋ ਜਰਾ, ਆਹ ਥਣ ਵੇਖੋ।
ਵੇਖੋ ਜੀ, ਬਿਲਕੁਲ ਜੀ।
ਹਾਂਜੀ,
ਕੋਈ ਵੀਰ ਚਲੋ 5-7 ਦਿਨ, ਹਫਤਾ, 8-10 ਦਿਨ ਸਾਂਭੂਗਾ, ਸਾਂਭ ਦਾ ਮੁੱਲ ਬਾਬਾ ਜੀ ਪੂਰਾ ਮਿਲਦਾ।
ਹਾਂਜੀ, ਠੀਕ ਆ।
ਚੰਗੇ ਭਾਅ ਨਾਲ ਵੱਛੀ ਆ ਜੀ 55,000 ਦੀ।
ਹਾਂਜੀ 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 ਹਾਂਜੀ
ਵੱਡੀ ਵੱਛੀ ਜੀ।
ਬਾਬਾ ਜੀ, ਜੇ ਕੋਈ ਜੋੜਾ ਹੀ ਪਾਲੇ ਫਿਰ ਮਾਨਤਾਨ ਹੋਊਗਾ ਜੀ
ਹਾਂਜੀ। ਫੁੱਲ
ਦੇਖੋ ਅੱਗੇ ਕਰਤਾ ਜੀ ਵੈਸੇ।
ਫੁੱਲ।
ਫੁੱਲ ਕਰ ਦਾਂਗੇ, ਫੁੱਲ ਕਰਕੇ ਕਰਾਂਗੇ,
ਠੀਕ ਹੈ ਜੀ, ਠੀਕ ਹੈ ਭਾਜੀ। ਕੋਈ ਜੋੜਾ ਲਊਗਾ ਵੀਰ, ਮਾਨਤਾਨ ਫੁੱਲ ਕਰ ਦਿਓ ਆਏ ਗਏ ਵੀਰ
ਠੀਕ ਹੈ ਜੀ,
ਕਰ ਦਾਂਗੇ ਜੀ, ਕਰ ਦਾਂਗੇ,
ਦਾ, ਮੋੜਿਓ ਨਾ, ਹਨਾ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ,
ਨਹੀਂ ਮੋੜਦੇ।
ਕੋਈ ਵੀਰ ਆਊਗਾ ਤਾਂ ਮਾਨਤਾਨ ਫੁੱਲ ਕਰਿਓ ਤੇ ਜੋੜੇ 'ਚੋਂ ਮਾਨਤਾਨ ਵੀ ਹੋ ਜਾਊਗਾ ਭਾਜੀ ਕਹਿੰਦੇ, ਜੇ ਕੋਈ ਜੋੜਾ ਹੀ ਲੱਲੂਗਾ ਤੇ।
ਹੋ ਜੂ, ਹੋ ਜੂ, ਹੋ ਜੂ, ਹੋ ਜੂਗਾ। ਇਹ ਘਰੋਂ ਕੋਈ ਨਾ ਨਹੀਂ ਗੀ।
ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਵੇਖੋ ਜਾਇਜ਼ ਮੁੱਲ ਕੀਤੇ ਭਾਈ ਉਹਨਾਂ। ਬਾਕੀ ਹਰ ਇੱਕ ਵੀਰ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆ ਕੇ ਆਪਣੀ ਚਵਾਈ ਕਰੋ, ਪਾਸ ਕਰੋ ਜੀ, ਹਨਾ ਵੀਰ ਜੀ?
ਹਾਂਜੀ ਹਾਂਜੀ।
ਠੀਕ ਹੈ ਭਾਜੀ, ਤੇ ਆਪਣਾ ਨਾਮ ਦੱਸ ਦਿਓ ਜੀ।
ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਮਜੀਠਾ ਰੋਡ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਭਾਲੋ ਵਾਲੀ ਨਾਲੇ ਪੈਂਦੀ, ਵਿਚਕਾਰ ਪੈਂਦਾ ਭਾਲੋ ਵਾਲੀ ਤੇ ਫਤਿਹਗੜ੍ਹ ਦੇ।
ਹਾਂਜੀ ਹਾਂਜੀ ਹਾਂਜੀ,
90 5 7 45
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ।
90560 45155।
45 1।
ਠੀਕ ਹੈ ਜੀ। ਵੇਖੋ ਜੀ, ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰ ਜੀ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।